ਹਾਂ ਜੀ ਅਰਵਿੰਦ ਕੇਜਰੀਵਾਲ ਦੀ ਯਾਰ ਇੱਕ ਮਿੰਟ ਮੇਰਾ ਵੀਰ ਹਾਂ ਜੀ ਜੀ ਇਹਦਾ ਰਵਿੰਦ ਕੇਜਰੀਵਾਲ ਦੀ ਅਰੈਸਟ ਤੇ ਕੀ ਕਹਿਣਾ ਹੈ ਕਿਵੇਂ ਲੱਗਦਾ ਤੁਹਾਨੂੰ ਕਿ ਇਹ ਦੇਖੋ ਮੈਨੂੰ ਇਸ ਗੱਲ ਦਾ ਦੁੱਖ ਹੈ ਮੇਰਾ ਯਾਰ ਫੜ ਲਿਆ ਮੈਂ ਤਾਂ ਪਤਾ ਵੀ ਲੈਣ ਜਾਊਂਗਾ ਔਰ ਉਹਨੂੰ ਹੌਸਲਾ ਵੀ ਦੇ ਕੇ ਆਊਂਗਾ ਕਿ ਕੋਈ ਨਾ ਜੇਲ੍ਹ ਚ ਕਬਰਾਈਦਾ ਨਹੀਂ ਹੁੰਦਾ ਹਿਛਾਰੇ ਤੇਰੇ ਨਾਲ ਤੂੰ ਤਗੜਾ ਹੋ ਕੇ ਜੇਲ੍ਹ ਦਾ ਸਮਾਂ ਕੱਟ ਲੈ ਬਾਕੀ ਦੇਖੋ ਜਿਹੜਾ ਬੰਦਾ ਵਾਅਦਾ ਕਰਦਾ ਸੀ ਕਿ ਲੋਕਪਾਲ ਬਣਾਵਾਂਗੇ ਨਹੀਂ ਬਣਾਈ ਅੱਜ ਸਭ ਤੋਂ ਵੱਡਾ ਮਾਫੀਆ ਸ਼ਰਾਬ ਦਾ ਔਰ ਰੇਤ ਮਾਫੀਆ ਖਨਨ ਮਾਫੀਆ ਚਲਾਉਣ ਵਾਲੇ ਲੋਕ ਜਿਹਦੇ ਨਾਲ ਆਮ ਆਦਮੀ ਪਾਰਟੀ ਦੀ ਫੰਡਿੰਗ ਹੁੰਦੀ ਸੀ ਉਹ ਤਾਂ ਹਲੇ ਦਿੱਲੀ ਤੇ ਫੜੇ ਗਏ ਆ ਪੰਜਾਬ ਦੇ ਵੀ ਫੜੇ ਜਾਣ ਔਰ ਮੈਂ ਪਹਿਲਾਂ ਕਹਿੰਦਾ ਸਭ ਫੜੇ ਜਾਣਗੇ ਹੁਣ ਹੌਲੀ ਹੌਲੀ ਕੰਮ ਚੱਲਿਆ ਹੁੰਦਾ ਉਧਰ ਨੂੰ ਕਿਉਂਕਿ ਐਵਰੀਬਾਡੀ ਨੋਜ਼ ਕਿ ਕੇਜਰੀਵਾਲ ਸਾਹਿਬ ਨੇ ਆਪ ਦੇ ਹਰ ਵਾਅਦੇ ਤੋਂ ਸਮਰਸੋਲਟ ਕੀਤਾ ਵੀਆਈਪੀ ਕਲਚਰ ਕੱਟਰ ਇਮਾਨਦਾਰੀ ਦੀ ਬਾਤ ਕਰਤੇ ਥੇ ਜਿਤਨਾ ਘਪਲਾ ਹਰ ਸਕੀਮ ਮੇ ਹੋ ਰਹਾ ਹੈ ਚਾਹੇ ਸ਼ਰਾਬ ਹੈ ਚਾਹੇ ਰੇਤ ਹੈ ਚਾਹੇ ਔਰ ਚੀਜ਼ਾਂ ਜਿਸ ਦਿਨ ਇਨਕੁਆਇਰੀ ਹੋ ਗਈ ਆਪਕੇ ਸਾਹਮਣੇ ਆ ਜਾਏਗਾ ਇਹ ਚੱਬੇਵਾਲ ਸਾਹਿਬ ਜੋ ਇੱਕ ਐਮਐਲਏ ਹੈ ਕਾਂਗਰਸ ਕੇ ਉਸ ਕੀ ਇਨਕੁਆਇਰੀ ਇਹਨਾਂ ਨੇ ਕਰਾਈ ਅਬ ਜਬ ਉਹ ਚਲੇ ਗਿਆ ਹੈ ਆਮ ਆਦਮੀ ਪਾਰਟੀ ਮੇ ਤੋ ਪਤਾ ਨਹੀਂ ਕੌਨ ਸਾ ਵਾਸ਼ਿੰਗ ਪਾਊਡਰ ਇਸਤੇਮਾਲ ਕਰ ਲਿਆ ਕੌਨ ਸੀ ਵਾਸ਼ਿੰਗ ਮਸ਼ੀਨ ਮੇ ਨਿਕਾਲ ਦਿਆ ਕਿ ਅਬ ਠੀਕ ਹੋ ਗਿਆ और कंप्लेनेंट कौन था उसमें आम आदमी पार्टी का लीडर सो so, ये जो बातें थी ये चर्चा के विषय थी या नो बडीज अब द लॉ जी एंड ये ठीक है कि आ, आज केजरीवाल साहब को अंदर दे दिया मेरे को तो लगता है सबसे बड़ी खुशी भगवंत मान को होगी अब तो भगवंत मान जी की कहते डायरेक्ट रिपोर्टिंग बीजेपी हेडक्वाटर में होगी ਦੀਪ ਲਈ ਗਈ ਸੀ ਤਾਂ ਲੱਗਦਾ ਕਿ ਉਸੇ ਵੀ ਨਿਕਲਣਾ ਚਾਹੀਦਾ ਮੇਰਾ ਵੀ ਜਿੰਨਾ ਬੰਦਿਆ ਨੇ ਦਿੱਲੀ ਕਪਲਾ ਕੀਤਾ ਔਰ ਜੋ ਪਾਲਿਸੀ ਬਣਾਈ ਗਈ ਸੀ ਉਹੀ ਪਾਲਿਸੀ ਪੰਜਾਬ 'ਚ ਬਣਾਈ ਗਈ ਹੈ ਉਹੀ ਮਾਰਜਨ 'ਚ ਇਨਕਰੀਸ ਕੀਤੇ ਗਏ ਉਹੀ ਲੋਕ ਨੇ ਤੇ ਜੇ ਦਿੱਲੀ 'ਚ ਕਪਲਾ ਤੇ ਪੰਜਾਬ 'ਚ ਤਾਂ ਹੈ ਹੀ ਤੁਸੀਂ ਕਿਵੇਂ L1 ਦੇ 77 ਤੋਂ ਘਟਾ ਕੇ 7 ਕਰਤੇ ਔਰ ਚਾਰ ਬੰਦੇ ਤਿੰਨ ਬੰਦੇ ਸਾਰਾ ਮਨਾਫਕ ਮਾ ਗਏ ਉਹ ਕੌਣ ਜਿਹੜੇ ਦਿੱਲੀ ਫੜਕੇ ਅੰਦਰ ਦਿੱਤੇ ਇਨਕੁਆਇਰੀ ਦਾ ਵਿਸ਼ਾ ਮਗਰ ਪੰਜਾਬ ਚ ਮੈਂ ਸਮਝਦਾ ਇਨਕੁਆਇਰੀ ਨਹੀਂ ਹੋ ਰਹੀ ਕਿਉਂਕਿ ਕਿਤੇ ਨਾ ਕਿਤੇ ਪੰਜਾਬ ਦੀ ਸਰਕਾਰ ਦਿੱਲੀ ਦੀ ਕੇਂਦਰ ਦੀ ਸਰਕਾਰ ਦੇ ਇਸ਼ਾਰੇ ਤੇ ਚੱਲ ਰਹੀ ਹੈ ਦੇਖੋ ਕੱਲ ਵੀ ਸ਼ਰਾਬ ਰਿਲੇਟਡ ਡੈਥਸ ਹੋਈਆਂ ਨੇ ਐਕਸਾਈਜ਼ ਮਿਨਿਸਟਰ ਦੇ ਹਲਕੇ ਚ ਹੋਈ ਹੈ ਔਰ ਇਹੀ ਕੇਜਰੀਵਾਲ ਸਾਹਿਬ ਔਰ ਇਕਸਾਈਜ਼ ਮਿਨਿਸਟਰ ਭਗਵੰਤ ਮਾਨ ਉਸ ਵੇਲੇ ਮੈਂ ਵੀਡੀਓਸ ਟਵੀਟ ਕੀਤੀਆਂ ਕਾਂਗਰਸ ਵੇਲੇ ਵੀ ਇਹੀ ਕੁਝ ਤਰਨ ਤਰਨ ਚ ਹੋਇਆ ਸੀ ਇਹਨਾਂ ਨੇ ਸੀਬੀਆਈ ਇਨਕੁਆਇਰੀ ਮੰਗੀ ਸੀ ਔਰ ਵਜ਼ੀਰ ਦਾ ਅਸਤੀਫਾ ਮੰਗਿਆ ਸੀ ਫਿਰ ਅੱਜ ਕਿਉਂ ਨਹੀਂ ਸੀਬੀਆਈ ਇਨਕੁਆਇਰੀ ਅੱਜ ਅਸਤੀਫਾ ਕਿਉਂ ਨਹੀਂ ਹਰਪਾਲ ਚੀਮੇ ਦਾ ਸੋ ਇਹ ਸਾਰੀ ਗੱਲਾਂ ਕਿ ਇਹ ਫਸਦੇ ਨਜ਼ਰ ਆ ਰਿਹਾ ਮਗਰ ਕਿਤੇ ਨਾ ਕਿਤੇ ਮੈਂ ਮਹਿਸੂਸ ਕਰਦਾ ਕਿ ਕੇਂਦਰ ਦੀ ਸਰਕਾਰ ਭਗਵੰਤ ਮਾਨ ਪ੍ਰਤੀ ਸੌਫਟ 130 ਨਾਰਾਇਣਾ ਦੇਖਦਾ ਸੀ ਲੱਗਦਾ ਕਿ 130 हां बिल्कुल कामयाबी मिलेगी जी भगवंत मान जी ਨੂੰ 013 ਦਾ ਇਹ ਰਿਕਾਰਡ ਕਾਇਮ ਕਰਨਗੇ ਮੈਨੂੰ ਉਹਨਾਂ ਵੱਲੋਂ ਸ਼ੁਭ ਕਾਮਨਾਵਾਂ ਨੇ ਵਧਾਈ ਦੇਣਾ ਚਾਹੁੰਦਾ ਮਜੀਠੀਆ ਸਾਹਿਬ ਸ਼ਰਾਬ ਤਸਕਰੀ ਦੇ ਵਿੱਚ ਪੰਜਾਬ ਮੋਰੀ ਬਣ ਗਿਆ ਬਿਹਾਰ ਦੇ ਵਿੱਚ 10 ਲੱਖ ਲੀਟਰ ਸ਼ਰਾਬ ਜਿਹੜੀ ਹੈਗੀ ਆ ਉਹ ਤਸਕਰੀ ਹੋਈ ਪੰਜਾਬ ਤੋਂ ਉਹਨਾਂ ਨੇ ਚਿੱਠੀ ਲਿਖੀ ਕਿ ਪੰਜਾਬ ਸਰਕਾਰ ਦੇ ਉੱਤੇ ਪੰਜਾਬ ਤੇ ਕਾਬੂ ਪਾਇਆ ਜਾਵੇ ਕਿਉਂਕਿ 42% ਹਿੱਸਾ ਜਿਹੜੀ ਬਿਹਾਰ ਤੇ ਸ਼ਰਾਬ ਦੀ ਤਸਕਰੀ ਦੀ ਉਹ ਪੰਜਾਬ ਚ ਆ ਰਿਹਾ ਉਹ ਕਹਿੰਦੇ ਕਿ ਇਲੈਕਸ਼ਨ ਕਮਿਸ਼ਨ ਇਹ ਇੱਕ ਇੰਡੀਪੈਂਡੈਂਟ ਇੰਸਟੀਟਿਊਸ਼ਨ ਇਲੈਕਸ਼ਨ ਕਮਿਸ਼ਨ ਦੀ ਇੱਕ ਫਾਈਨਡਿੰਗ ਹੈ ਇੱਕ ਰਿਪੋਰਟ ਬਣੀ ਹੈ ਹੁਣ ਇੱਥੇ ਇੱਕ ਸਾਈਜ਼ ਦਾ ਮਹਿਕਮਾ ਕੌਣ ਚਲਾ ਰਿਹਾ ਹੈ ਫਿਗਰ ਹੈਡ ਹਰਪਾਲ ਚੀਮਾ ਅਸਲ ਇਸ ਕਾਰੋਬਾਰ ਨੂੰ ਚਲਾਉਣ ਵਾਲਾ ਭਗਵੰਤ ਮਾਨ ਔਰ ਦੂਜੇ ਜਿਹੜੇ ਉਹਦੇ ਨਾਲ ਚਲਾਉਂਦੇ ਆ ਉਹ ਸ਼ਿਸ਼ੋਧੀਆਂ ਅਰਵਿੰਦ ਕੇਜਰੀਆ ਕਿਉਂਕਿ ਬੰਦੇ ਮੈਂ ਫੇਰ ਤੁਹਾਨੂੰ ਦੱਸਾਂ ਦਿੱਲੀ ਵਾਲੇ ਆ ਤੇ ਜੇ ਦਿੱਲੀ ਵਾਲੇ ਫੜ ਲਏ ਇੱਥੋਂ ਸ਼ਰਾਬ ਉੱਥੇ ਜਾ ਰਹੀ ਹੈ ਆਈ ਐਮ ਐਫ ਐਲ ਇੰਡੀਅਨ ਮੇਡ ਫੋਰਨ ਲਿਕਰ ਦੀ ਸੇਲ ਪਿਛਲੇ 10-20 ਸਾਲਾਂ ਚ ਇੰਨੀ ਨਹੀਂ ਵਧੀ ਜਿੰਨੀ ਆ 2 ਸਾਲਾਂ ਚ ਵਧ ਗਈ ਹੁਣ ਇਹਦਾ ਇਹ ਮਤਲਬ ਥੋੜੀ ਕੀ ਭਗਵੰਤਮਾਨ ਵੱਧ ਪੀਣ ਲੱਗ ਗਿਆ ਕੱਲੀ ਮੈਂ ਇਹਦਾ ਮਤਲਬ ਇਹ ਵੀ ਹੈ ਕਿ ਆਪ ਵੀ ਪੀ ਜਾਂਦਾ ਤੇ ਹੋਰ ਵੀ ਪਲਾਈ ਜਾਂਦਾ ਲੋਕਾਂ ਨੂੰ ਤੇ ਥੱਲੇ ਲਿਖ ਦਿੰਦੇ ਲਿਕਰ ਇੰਜੂਰੀਸ ਟੂ ਹੈਲਥ ਇਹੀ ਚੀਜ਼ਾਂ ਦੀ ਜਾਂਚ ਹੋਣੀ ਚਾਹੀਦੀ ਇਹ ਬਿਹਾਰ ਚ ਵੀ ਭਗਵੰਤਮਾਨ ਮਾਰਕਾ ਵੇਗ ਰਿਆ ਮੈਂ ਤਾਂ ਬਿਹਾਰ ਦੇ ਭਾਈਚਾਰੇ ਨੂੰ ਬੇਨਤੀ ਕਰੂੰਗਾ ਕਿ ਭਾਈ ਬਚ ਕੇ ਪੀਓ ਇੱਥੇ ਅੱਗੇ ਅੱਠ ਚੜ ਗਏ ਉੱਥੇ ਨਾ ਚੜਾ ਦਿਓ ਕਿਸੇ ਨੇ ਠੀਕ ਹੈ ਥੈਂਕ ਯੂ ਥੈਂਕ ਯੂ